ਬਠਿੰਡੇ ਦੇ ਵਿੱਚ ਕਹਿੰਦੇ ਕਿ ਇੱਕ ਜਿਹੜਾ ਉਹ ਪਿੱਛੇ ਪੰਜਾਬੀ ਕੁੜੀ ਦਾ ਕਤਲ ਜਿਹਾ ਹੋਇਆ, ਤੇ ਉਹਦਾ ਵੀ ਤਾਰਾਂ ਵੀ ਬਠਿੰਡੇ ਦੇ ਕਿਸੇ ਹੋਟਲ ਨਾਲ ਜੁੜਦੀਆਂ ਨੇ।
ਨਹੀਂ ਨਹੀਂ ਸਰ, ਤਾਰਾਂ ਅੱਜ ਤੁਸੀਂ ਤਾਰਾਂ ਨਾ ਉਹ ਗਲਤ ਪਾ ਰਹੇ ਹੋ, ਨੈਗੇਟਿਵ ਪੋਜ਼ਿਟਿਵ ਪੋਜ਼ਿਟਿਵ ਨੈਗੇਟਿਵ।
ਜੀ। ਹੂੰ
ਇਹ ਵੀ ਤਾਰਾਂ ਹਿਮਾਚਲ ਨਾਲ ਹੀ ਜੁੜਦੀਆਂ, ਕਸੌਲ ਕੇ ਕਸੌਲੀ ਨਾਲ ਜੁੜਦੀਆਂ ਸਰ।
ਹੂੰ ਹੂੰ ਪਰ ਉਹ ਬੰਦੇ ਜਿਹੜੇ ਸੀ ਦੋ ਮੁੰਡੇ ਕਹਿੰਦੇ ਉਹ।
ਬੰਦੇ ਬਠਿੰਡੇ ਦੇ ਨੇ, ਉਹ ਹੋਟਲ ਉਥੋਂ ਦਾ, ਹਿਮਾਚਲ ਦਾ।
ਹੂੰ ਹੂੰ। ਜੀ।
ਦਰਅਸਲ ਕੀ ਆ ਕਿ ਇੱਥੋਂ ਥਾਰ ਦੇ ਵਿੱਚ ਬਈ ਜਾਂਦੇ ਆ ਦੋ ਮੁੰਡੇ, ਉਹਨਾਂ ਚੋਂ ਇੱਕ ਦੀ ਭੈਣ ਬਾਹਰ ਆ, ਚਲੋ ਕਿਸ ਮੁਲਕ 'ਚ ਆਪਾਂ ਨਹੀਂ ਦੱਸਦੇ।
ਹੂੰ ਹੂੰ।
ਉਹ ਇਹਨੇ ਜ਼ਮੀਨ ਜਮੂਨ ਕੋਈ ਇੱਥੋਂ ਵੇਚੀ ਜਾਂ ਉਹਨੇ ਪੈਸਾ ਭੇਜਿਆ, ਉਹ ਥਾਰ ਗੱਡੀ ਕਢਾਈ ਸੀ।
ਜੀ।
ਇੱਕ ਉਹਦਾ ਯਾਰ ਦੋਸਤ, ਇਹ ਦੋਨੇ ਚਲੇ ਜਾਂਦੇ ਉੱਥੇ, ਨਾਲ ਇੱਕ ਕੁੜੀ ਆ।
ਹੂੰ
ਠੀਕ ਹੈ ਜੀ, ਕੁੜੀ ਦੀ ਆਇਡੈਂਟੀਟੀ ਤਾਂ ਆਪਾਂ ਵੈਸੇ ਵੀ ਰਿਵੀਲ ਨਹੀਂ ਕਰ ਸਕਦੇ ਸਰ, ਨਾ ਵਿਕਟਮ ਦੀ ਨਾ ਇਸ ਤਰ੍ਹਾਂ ਮ੍ਰਿਤਕਾ ਦੀ।
ਹੂੰ। ਜੀ।
ਚਲੋ ਤਾਂ ਗੱਲ ਇਹ ਆ ਕਿ ਬਈ ਉਹਦੇ ਵਿੱਚ ਹੋਇਆ ਕੀ ਕਿ ਰੂਮ ਚੋਂ ਇਹ ਕੁੜੀ ਨੂੰ ਚੁੱਕ ਕੇ ਬਾਹਰ ਲਿਆਉਂਦੇ ਆ।
ਹੂੰ।
ਇਹ ਕਹਿੰਦੇ ਜੀ ਕਿ ਮਤਲਬ ਇਹ ਬੇਹੋਸ਼ ਹੋ ਗਈ, ਦਾਰੂ ਪੀਤੀ ਸੀਗੀ, ਵਾਸ਼ਰੂਮ 'ਚ ਡਿੱਗ ਪਈ ਵਗੈਰਾ ਵਗੈਰਾ, ਤੇ ਅਸੀਂ ਇਹਨੂੰ ਹਸਪਤਾਲ ਲੈ ਕੇ ਚੱਲੇ ਹਾਂ।
ਜੀ। ਹੂੰ
ਸਟਾਫ ਨੇ ਰੋਕਤਾ, ਕਿਉਂਕਿ ਇਹ ਜਿਹੜੇ ਤੁਹਾਨੂੰ ਪਤਾ ਨਾ ਮੈਨੇਜਰ ਵਗੈਰਾ ਹੁੰਦੇ ਆ ਨਾ, ਇਹ ਪ੍ਰੋਫੈਸ਼ਨਲ ਕੋਰਸ ਕਰਕੇ ਆਏ ਹੁੰਦੇ ਹੋਟਲਾਂ 'ਚ, ਐਦਾਂ ਨਹੀਂ ਹੁੰਦੇ ਸਭ।
ਹੂੰ। ਬਿਲਕੁਲ। ਮੈਨੇਜਮੈਂਟ ਵਗੈਰਾ ਦਾ ਸਭ ਜੀ।
ਹਾਂਜੀ, ਇਹ ਬਹੁਤ ਕਹਿ ਲਓ ਕਿ ਸ਼ਾਰਪ ਮਾਈਂਡਡ ਹੁੰਦੇ ਆ, ਪੜ੍ਹੇ ਲਿਖੇ ਹੁੰਦੇ ਆ, ਬੜੇ ਲਿਆਕਤ ਵਾਲੇ ਹੁੰਦੇ ਨੇ।
ਹੂੰ।
ਤਾਂ ਉਹਨਾਂ ਨੇ ਕਿਹਾ ਕਿ ਐਸਾ ਨਹੀਂ ਹੈ, ਤੁਹਾਨੂੰ ਇੱਥੇ ਰੁਕਣਾ ਪਏਗਾ, ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਦੇਖ ਕੇ ਫੇਰ ਉਹਨਾਂ ਨੇ ਕਿਹਾ ਹੋਗਾ ਪੁਲਿਸ ਕਾਲ ਕਰਾਂਗੇ ਜੀ, ਜਾਂ ਇੱਥੇ ਮੈਡੀਕਲ ਟੀਮ ਬੁਲਾਵਾਂਗੇ ਜੀ ਵਗੈਰਾ ਵਗੈਰਾ।
ਜੀ। ਹੂੰ ਹੂੰ। ਜੀ ਜੀ। ਹੂੰ ਹੂੰ।
ਇਹ ਫਿਰ ਉੱਥੋਂ ਭੱਜ ਵਗੇ, ਮਤਲਬ ਉਹਨੂੰ ਛੱਡ ਕੇ ਇਹ ਨਿਕਲੇ। ਜਦ ਫਿਰ ਉਹ ਉੱਥੇ ਮਤਲਬ ਕਿ ਕੁੜੀ ਨੂੰ ਚੈੱਕ ਕੀਤਾ ਜਾਂਦਾ ਤਾਂ ਉਹ ਡੈਡ ਸੀ।
ਜੀ।
ਹੁਣ ਇਹਨਾਂ ਨੂੰ ਪੁਲਿਸ ਲੱਭਦੀ ਫਿਰਦੀ ਇੱਥੇ ਆ ਕੇ ਬਠਿੰਡੇ, ਦੋਵਾਂ ਨੂੰ, ਇੱਕ ਸ਼ਾਇਦ ਭਗਤੇ ਦਾ, ਦੋਵਾਂ ਨੂੰ ਇੱਥੇ ਲੱਭਦੀ ਫਿਰਦੀ ਹੈ, ਇਹ ਹਾਲੇ ਤੱਕ ਅੜਿੱਕੇ ਨਹੀਂ ਚੜੇ।
ਹੂੰ। ਜੀ।
ਹੁਣ ਉੱਥੇ ਪਤਾ ਨਹੀਂ ਕੀ ਹੋਇਆ, ਕੀ ਵਾਪਰਿਆ, ਹੋ ਸਕਦਾ ਕੋਈ ਚੀਜ਼ ਐਸੀ ਖਾਧੀ ਜਾਂ ਪੀਤੀ ਹੋਵੇ ਜਿਹਦੇ ਨਾਲ ਮੌਤ ਹੋ, ਪਰ ਫਿਰ ਭੱਜਣ ਵਾਲੀ ਗਲਤੀ ਹੈ।
ਹੂੰ। ਜੀ। ਬਿਲਕੁਲ।
ਹੁਣ ਇਹ ਵੀ ਹੋ ਸਕਦਾ ਕਿ ਮਰਡਰ ਹੋਇਆ ਹੋਵੇ, ਹੋ ਜਾਂਦਾ।
ਹੂੰ। ਆਓ ਕਈ ਸਵਾਲ ਬਣਦੇ ਨੇ ਜਦੋਂ ਤੱਕ ਕੋਈ ਰਿਪੋਰਟ ਵੀ ਨਹੀਂ ਆਉਂਦੀ ਜਾਂ ਜਾਣਕਾਰੀ ਨਹੀਂ ਮਿਲਦੀ।
ਤਾਂ ਪਰ ਇਹ ਆ ਕਿ ਬਾਈ ਜਿਸ ਤਰ੍ਹਾਂ ਇਹ ਬੱਚੇ ਆਪ ਉਦਰੀਆਂ ਕਰਦੇ ਫਿਰਦੇ ਆ, ਆਹ ਜਿਹੜਾ ਹੋਟਲ ਕਲਚਰ ਆ ਗਿਆ, ਇੱਕ ਤੇ ਨਵਾਂ ਹੀ ਸਿਆਪਾ ਸਾਨੂੰ ਇਹ ਚੱਲ ਰਿਹਾ, ਓਯੋ ਵਾਲਾ ਹੋਟਲ ਆ ਹੁਣ ਪਿੱਛੇ ਜਿਹਾ ਆਇਆ ਸੀ ਕਿ ਉਹ ਦੂਜਿਆਂ ਨੂੰ ਨਹੀਂ ਜੇ ਮਿਲਣਾ, ਸਿਰਫ ਮੀਆਂ ਬੀਵੀ ਨੂੰ ਮਿਲਣਾ।
ਹੂੰ ਹੂੰ। ਜੀ।
ਤਾਂ ਕਹਿੰਦੇ ਮੀਆਂ ਬੀਵੀ ਨੇ ਹੋਟਲ 'ਚ ਜਾ ਕੇ ਕਰਨਾ ਕੀ ਆ, ਤੇ ਮਜਬੂਰੀ 'ਚ ਕਿਤੇ ਆਸੇ-ਪਾਸੇ ਫਸੇ ਤੇ ਠਹਿਰਨਗੇ।
ਜਾ ਕੇ ਕਰਨਾ ਕੀ, ਬਿਲਕੁਲ। ਹੂੰ। ਜੀ ਜੀ।
ਤੇ ਗੱਲ ਇਹ ਆ ਕਿ ਬਈ ਹੁਣ ਪ੍ਰਾਹੁਣੇ ਆ ਜਾਣ ਤੇ ਕੋਈ ਆਪਦੇ ਘਰ ਕੋਈ ਅੰਨ ਪਾਣੀ ਕਰਕੇ ਨਹੀਂ ਰਾਜੀ, ਕਹਿੰਦਾ ਵੀ ਹੋਟਲ 'ਤੇ ਚੱਲੋ ਜਾਂ ਹੋਟਲ ਤੋਂ ਮੰਗਾ ਲਓ।
ਹੂੰ।
ਜੀ।
ਤੇ ਆਪਦੀਆਂ ਮੌਜ ਮਸਤੀਆਂ ਕਰਨ ਨੂੰ ਵੀ ਹੋਟਲ, ਚਲੋ ਪਹਾੜਾਂ ਨੂੰ ਨਿਕਲ ਚੱਲਦੇ ਆ ਬੱਚੇ ਬਈ, ਠੀਕ ਹੈ ਬਾਲਗ ਬੱਚੇ ਕਰਦੇ ਇੱਦਾਂ, ਪਰ ਮੇਰੇ ਖਿਆਲ ਦੇ ਨਾਲ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ।
ਹੂੰ ਹੂੰ। ਜੀ।
ਅਯਾਸ਼ੀ ਅਤੇ ਪ੍ਰੇਮ 'ਚ ਫਰਕ ਹੈ, ਅਯਾਸ਼ੀ ਅਤੇ ਪ੍ਰੇਮ 'ਚ ਬਹੁਤ ਫਰਕ ਹੈ।
ਬਿਲਕੁਲ। ਬਹੁਤ ਫ਼ਰਕ ਹੈ, ਬਿਲਕੁਲ।
ਇਸ ਤਰ੍ਹਾਂ ਗਰੁੱਪਾਂ 'ਚ ਅਯਾਸ਼ੀਆਂ ਕਰਨੀਆਂ ਠੀਕ ਨਹੀਂ ਹੈ, ਸਮਝੋ, ਹੈ ਨਾ।
ਹੂੰ।
ਇੱਜ਼ਤ ਦਾ ਵੀ ਖਿਆਲ ਰੱਖੋ, ਆਪਣੀ ਸਿਹਤ ਦਾ ਵੀ ਖਿਆਲ ਰੱਖੋ, ਆਪਣੇ ਕੈਰੀਅਰ ਦਾ ਵੀ ਸਵਾਲ ਜਿਹੜਾ ਉਹ ਨਾ ਤੁਸੀਂ ਖਤਮ ਕਰੋ ਜੀ।
ਜੀ। ਜੀ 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 ਜੀ। ਸੁਖ ਸਿੰਘ ਜੀ ਕਹਿ ਰਹੇ ਨੇ ਕਿ ਬਾਈ ਮੈਂ ਤਾਂ ਨਾਰਮਲ ਪੁੱਛਿਆ ਸੀ, ਗੁੱਸਾ ਨਾ ਕਰੋ। ਖੈਰ ਗੁੱਸੇ ਵਾਲੀ ਗੱਲ ਨਹੀਂ, ਚਲੋ।
ਨਹੀਂ ਸਰ, ਮੈਂ ਕੋਈ ਗੁੱਸਾ ਨਹੀਂ ਕੀਤਾ, ਮੈਂ ਤੁਹਾਨੂੰ ਇਨਵਾਈਟ ਕੀਤਾ ਪਿਆਰ ਨਾਲ, ਮੈਂ ਤੁਹਾਨੂੰ ਆਪਣੀ ਦਿਲ ਦੀ, ਜੇ ਸਰ ਤੁਹਾਨੂੰ ਪੁੱਛਣ ਦਾ ਹੱਕ ਹੈ ਨਾ, ਸਾਨੂੰ ਰੱਖਣ ਦਾ ਵੀ ਹੱਕ ਦੇ ਦਿਓ, ਠੀਕ ਹੈ ਨਾ ਸਰ।
ਹੂੰ ਹੂੰ ਹੂੰ। ਜੀ ਜੀ। ਬਿਲਕੁਲ।
ਉਹੀ ਗੱਲ ਹੈ ਨਾ ਕਿ ਅਸੀਂ ਇੱਥੇ ਸੋਸ਼ਲ ਮੀਡੀਆ 'ਤੇ ਜਾਂ ਮੀਡੀਆ 'ਚ ਪਿਛਲੇ 14 ਸਾਲ ਤੋਂ ਆ ਸਰ, 12 ਜਾਂ 14 ਸਾਲ ਤੋਂ ਮੈਂ ਸੋਸ਼ਲ ਮੀਡੀਆ 'ਤੇ, ਅਤੇ 12 ਸਾਲ ਮੈਨੂੰ ਮੀਡੀਆ 'ਚ ਹੋ ਗਏ ਨੇ।
ਹੂੰ।
ਹੁਣ ਤੁਸੀਂ ਕਦੋਂ ਤੋਂ ਫੋਲੋ ਕੀਤਾ ਮੈਂ ਨਹੀਂ ਕਹਿ ਸਕਦਾ ਸਰ, ਠੀਕ ਹੈ ਨਾ, ਮੇਰਾ ਉਹਦੇ 'ਚ ਕਸੂਰ ਨਹੀਂ ਹੈ।
ਜੀ। ਬਿਲਕੁਲ।
ਪਰ ਇਸ ਗੱਲ ਦੀ ਗਰੰਟੀ ਆ, ਜਿੱਦਣ ਜ਼ਮੀਰ ਵੇਚਣ ਦੀ ਵਾਰੀ ਆਈ, ਮੈਂ ਤੁਹਾਨੂੰ ਇੱਥੇ ਦੱਸ ਕੇ, ਇੱਥੋਂ ਦੱਸ ਕੇ ਆਪਦਾ ਕੋਈ ਰਸਤਾ ਹੋਰ ਕੱਢ ਲਊਂਗਾ ਜੀ, ਠੀਕ ਹੈ।
ਹੂੰ। ਹੂੰ।
ਇਹ ਮੇਰਾ ਤੁਹਾਡੇ ਨਾਲ ਵਾਅਦਾ, ਚਾਹੇ ਤੁਸੀਂ ਆਮ ਆਦਮੀ ਪਾਰਟੀ ਵਾਲੇ ਹੋ, ਚਾਹੇ ਤੁਸੀਂ ਅਕਾਲੀ ਹੋ, ਚਾਹੇ ਕਾਂਗਰਸੀ ਹੋ, ਚਾਹੇ ਤੁਸੀਂ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਹੋ, ਜਿੱਦਣ ਜ਼ਮੀਰ ਵੇਚ ਕੇ ਏਜੰਡਾ ਚਲਾਉਣ ਦੀ ਨੌਬਤ ਆ ਗਈ, ਮੈਂ ਉਹਦੇ ਨਾਲੋਂ ਬਈ ਕੋਈ ਹੋਰ ਕੰਮ ਚਲਾ ਲੂੰਗਾ, ਠੇਲਾ ਚਲਾ ਲੂੰਗਾ, ਰੇਹੜੀ ਚਲਾ ਲੂੰਗਾ, ਠੀਕ ਹੈ ਨਾ ਜੀ।
ਜੀ। ਹੂੰ। ਜੀ।
ਰੱਬ ਨੇ ਬੜੀ ਹਿੰਮਤ ਦਿੱਤੀ ਹੈ ਨਾ, ਬੁੱਢੇ ਹੱਡਾਂ 'ਚ ਵੀ ਹਾਲੇ ਹੈਗੀ ਆ, ਕੋਈ ਚੱਕਰ ਨਹੀਂ ਹੈਗਾ, ਸਾਰੀ ਜ਼ਿੰਦਗੀ ਆਹੀ ਕੁਛ ਕੀਤਾ।
<chuckles>
ਤੋ ਮਤਲਬ ਕਿ ਇਹ ਚੀਜ਼ ਆ, ਜੁਰਤ ਨਾਲ ਰਹੇ ਹਾਂ, ਸਾਰੀ ਜ਼ਿੰਦਗੀ ਗੜਸ ਨਾਲ ਰਹੇ ਹਾਂ, ਗਰੀਬ ਵੀ ਰਹੇ ਹਾਂ, ਤਾਂ ਇੱਥੇ ਵੀ ਇਸ ਕੈਰੀਅਰ 'ਚ, ਇਸ ਪੇਸ਼ੇ 'ਚ ਵੀ ਉੱਦਾਂ ਹੀ ਰਵਾਂਗੇ।
ਹੂੰ। ਹੂੰ।
ਜੇ ਵਾਰੀ ਆਈ ਇੱਥੋਂ ਨਿਕਲ ਜਾਵਾਂਗੇ, ਜੇ ਨੌਬਤ ਆਈ ਵਿਕਣ ਦੀ ਤਾਂ।
ਜੀ ਜੀ। ਮਿੰਟੂ ਜੀ, ਇਹ ਤੇ ਸਭ ਤੋਂ ਸੋਹਣੀ ਗੱਲ ਇਹੀ ਹੁੰਦੀ ਹੈ ਕਿ ਕੁਛ ਅਸੂਲ ਤੁਹਾਡੇ ਆਪ ਦੇ ਹੁੰਦੇ <laughs>
ਪੁਸ਼ਪਾ ਝੁਕੇਗਾ ਨਹੀਂ, ਝੁਕੇਗਾ ਨਹੀਂ ਹੈ ਨਾ ਝੁਕੇਗਾ ਤੇ ਨਾ ਰੁਕੇਗਾ।
ਹਾਂ ਬਿਲਕੁਲ, ਕੁਛ ਅਸੂਲ ਆਪਦੀ ਜ਼ਿੰਦਗੀ ਦੇ ਹੋਣੇ ਹੀ ਚਾਹੀਦੇ ਆ।
ਹੁਣ ਆਪਣੇ ਨੋਰਮਸ ਹੈਗੇ ਆ ਜੀ, ਠੀਕ ਹੈ ਨਾ।
ਜੀ।
ਆਪਾਂ ਪਹਿਲਾਂ ਗੱਲ ਹੀ ਇਹ ਕਰਦੇ ਹੁੰਦੇ ਆ, ਜਿੱਥੇ ਵੀ ਨੌਕਰੀ ਕਰਨੀ ਆ, ਜੇ ਉਹ ਨੋਰਮਸ ਸਿਕਿਉਰ ਨੇ, ਉਹ ਇੱਜ਼ਤ ਦੇ ਹੱਕਦਾਰ ਨੇ, ਤਦ ਠੀਕ ਹੈ ਜੀ।
ਹੂੰ। ਜੀ।